ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈਗਾ ਤੇ ਜੀਵਨ ਮੇਰਾ ਨਾਂ, ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਤੇ ਅੱਜ ਆਪਾਂ ਬਾਈ ਕੋਲੇ ਪਹੁੰਚੇ ਹੋਏ ਹੈਗੇ ਤੇ ਬਾਈ ਕੋਲੇ ਆ ਵਹਿੜ ਵਿਕਾਊ ਹੈਗੀ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਡਿਟੇਲ ਲੈਂਦੇ ਹਾਂ ਬਾਈ ਤੋਂ। ਹੋਰ ਬਾਈ ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ ਜੀ।
ਕਾਇਮ ਸੇ ਤਾਂ ਜੀ?
ਹਾਂਜੀ ਹਾਂਜੀ, ਠੀਕ ਆ।
ਠੀਕ ਹੈ ਬਾਈ, ਨਾਂ ਦੱਸ ਦੇ ਪਹਿਲਾਂ ਤਾਂ ਆਪਦਾ ਆਪਣਾ।
ਨਾਂ ਹੈਗਾ ਜੀ ਗੱਗੂ ਮੱਲੀ ਆ।
ਗੱਗੂ ਮੱਲੀ, ਠੀਕ ਹੈ ਜੀ।
ਹਾਂਜੀ।
ਤੇ ਨੰਬਰ ਪਹਿਲਾਂ ਹੀ ਬੋਲ ਦਈਏ ਆਪਾਂ।
ਬਾਹਠ ਅੱਠ ਸੌ ਇਕੱਤੀ ਬਹੱਤਰ ਅੱਠ ਸੌ।
ਬਾਹਠ ਅੱਠ ਸੌ ਇਕੱਤੀ ਬਹੱਤਰ ਅੱਠ ਸੌ, ਠੀਕ ਹੈ ਜੀ।
ਹਾਂਜੀ।
ਤੇ ਪਿੰਡ ਆਪਣਾ ਹੈਗਾ ਚੀਦਾ, ਹਨਾ ਜੀ?
ਹਾਂਜੀ, ਪਿੰਡ ਜੀਤਾ ਜੀ।
ਜ਼ਿਲ੍ਹਾ ਆਪਣਾ ਕਿਹੜਾ ਪੈ ਜਾਂਦਾ?
ਮੋਗਾ ਜੀ।
ਜ਼ਿਲ੍ਹਾ ਮੋਗਾ ਪੈ ਜਾਂਦਾ, ਠੀਕ ਹੈ।
ਹਾਂਜੀ।
ਤੇ ਦੋਸਤੋ ਆਪਾਂ ਤੁਹਾਨੂੰ ਬਾਈ ਦੇ ਘਰ ਦੀ ਡਿਟੇਲ ਵੀ ਦੱਸਾਂਗੇ ਕਿੱਥੇ ਜੇ ਬਾਈ ਦਾ ਘਰ ਆ। ਤੇ ਪਹਿਲਾਂ ਆਪਾਂ ਵੈੜ ਦੇ ਬਾਰੇ ਗੱਲਬਾਤ ਕਰ ਲਈਏ। ਬਾਈ ਇਹਦੇ ਬਾਰੇ ਦੱਸ ਦਿਓ ਆਪਾਂ ਨੂੰ।
ਇਹ ਬਈ ਪਹਿਲਾ ਸੂਆ ਹੀ ਆ ਵੈੜ ਇਹ।
ਪਹਿਲਾ ਸੂਆ ਸੂਣੀ ਆ, ਠੀਕ ਹੈ ਜੀ।
ਹਾਂ ਹਾਂਜੀ।
ਉਹ ਆਪਾਂ ਨੂੰ ਇਹਦਾ ਟੀਕੇ ਦਾ ਕੋਈ ਪਤਾ ਵੀ ਕਿਹੜੇ ਟੀਕੇ ਦੀ ਹੈ?
ਨਹੀਂ, ਇਹ ਇਹ ਨਹੀਂ ਪਤਾ ਬਈ, ਆਪਾਂ ਵੈੜ ਲਿਆਏ, ਵੱਛੀ ਲਿਆਏ ਛੋਟੀ।
ਵੱਛੀ ਲੈ ਛੋਟੀ, ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਦਿਨ ਰਹਿੰਦੇ ਸੂਣ ਚ ਇਹਦੇ?
ਇਹਦੇ ਬਈ ਰਹਿ ਗਏ ਅੱਜ ਤੇਰਾਂ ਕੁ ਦਿਨ ਰਹਿੰਦੇ ਆ।
ਤੇਰਾਂ ਕੁ ਦਿਨ ਰਹਿ ਗਏ, ਠੀਕ ਹੈ।
ਹਾਂਜੀ।
ਤੇ ਜਿਹੜਾ ਅੱਗੇ ਦਾ ਟੀਕਾ ਭਰਾਇਆ ਹੋਇਆ ਉਹ ਕੋਈ ਪਤਾ ਵੀ ਕਿਹੜਾ ਭਰਾਇਆ?
ਉਹ ਬਾਈ ਹੁਣ ਸੀਮਨ ਨਹੀਂ ਪਤਾ ਵੀ ਕਿਹੜਾ, ਪਰ ਊਂ ਚੰਗਾ ਭਰਾ ਵੱਡੀ ਗਾ, ਘਰੇ ਰੱਖਣੀ ਸੀ ਪਹਿਲਾਂ, ਵੀ ਮਨ ਪਹਿਲਾਂ ਸੀਗਾ ਵੀ ਘਰੇ ਰੱਖਾਂਗੇ ਵੈੜ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਜਾਣੀ ਚੰਗਾ ਸੀਮਨ ਭਰਾਇਆ ਹੋਇਆ।
ਹਾਂਜੀ, ਚੰਗਾ ਭਰਾਇਆ ਵਾ।
ਠੀਕ ਹੈ, ਠੀਕ ਹੈ। ਤੇ ਕੋਈ ਦੁੱਧ ਦਾ ਆਪਾਂ ਐੜਕਾ ਤਾਂ ਨਹੀਂ ਦੇ ਸਕਦੇ ਹਨਾ ਵੀ ਇੰਨਾ ਕੱਢੂ ਜਾਂ ਕੱਢੂਗੀ, ਕਿਉਂ ਪਹਿਲਾਂ ਸੂਏ ਸੂਣਾ ਹੈਗਾ।
ਹਾਂਜੀ, ਦੁੱਧ ਦਾ ਨਹੀਂ ਦੇ ਸਕਦੇ।
ਤੇ ਬਾਕੀ ਪਰ ਆਪਾਂ ਨੂੰ ਹਵਾਨਾ ਦੋਸਤੋ ਦੇਖ ਕੇ ਤੁਹਾਨੂੰ ਐੜਕਾ ਲੱਗ ਸਕਦਾ ਵੀ ਵੈੜ ਚੰਗਿਆਂ ਵੈੜਾਂ ਚ ਆਉਂਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਆਪਾਂ ਨੂੰ ਤੋੜ ਕੇ ਦਿਖਾ ਦਈਏ।
ਹਾਂਜੀ, ਚੈੱਕ ਕਰਵਾ।
ਹਾਂਜੀ। ਤੇ ਉਹ ਆਪਾਂ ਨੂੰ ਉਮਰ ਦਾ ਕੋਈ ਅੰਦਾਜ਼ਾ ਹੋਊਗਾ ਵੀ ਕਿੰਨੀ ਕੁ ਹੋਊ ਇਹਦੀ ਉਮਰ?
ਨਹੀਂ ਬਾਈ, ਉਮਰ ਦਾ ਮੈਨੂੰ ਇੰਨਾ ਨਹੀਂ ਪਤਾ ਯਾਰ ਕਿੰਨੀ ਉਮਰ ਹੈ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲੈ ਤੋੜ ਕੇ ਦਿਖਾ ਦੇ ਬਾਈ ਇੱਧਰ ਨੂੰ। ਤੇ ਨਾਲ ਨਾਲ ਬਾਈ ਆਪਾਂ ਨੂੰ ਆਪਾਂ ਘਰ ਦੀ ਡਿਟੇਲ ਦੱਸ ਦਈਏ ਕਿੱਥੇ ਘਰ ਆਪਣਾ।
ਘਰ ਹੈਗਾ ਜੀ ਆਪਣਾ ਸੜਕ ਤੇ ਹੀ ਅੱਡੇ ਤੇ, ਜਿਹੜਾ ਸੁਖਾਨੰਦ ਵਾਲਾ ਅੱਡਾ, ਸੁਖਾਨੰਦ ਵੱਲੋਂ ਆਉਂਦਿਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਲੰਮਾ ਹੀ ਲੈ ਜਾ ਬਾਈ ਮਾੜੀ ਜਿਹੀ ਕਿਰਾ ਤੋਰ ਲਾ। ਜਦੋਂ ਆਪਾਂ ਸੁਖਾਨੰਦ ਤੋਂ ਆਵਾਂਗੇ ਚੀਦੇ ਨੂੰ ਹਨਾ, ਤੇ ਖੱਬੇ, ਠੀਕ ਹੈ, ਨੇੜੇ ਬੈਂਕ ਪੈ ਜਾਂਦੀ ਹੈ।
ਹਾਂਜੀ, ਨੇੜੇ ਬੈਂਕ ਪੈ ਜਾਂਦੀ ਹੈ ਜੀ।
ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ ਬਸ। ਜਿਹੜੇ ਆਪਾਂ ਖੱਬੇ ਹੱਥ ਮੁੜ ਕੇ ਤੇ ਆਪਣਾ ਫਿਰਨੀ ਤੇ ਘਰ ਆ ਗਿਆ ਹਨਾ।
ਹਾਂਜੀ ਹਾਂਜੀ
ਠੀਕ ਹੈ। ਮਾਰ ਲਓ ਦੋਸਤੋ ਨਿਗਾਹ, ਤੇਰਾਂ ਦਿਨ ਸੂਣ ਚ ਰਹਿ ਗਏ ਹਨਾ ਇਹਦੇ।
ਹਾਂਜੀ ਹਾਂਜੀ, ਤੇਰਾਂ ਦਿਨ ਪਏ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੋਸਤੋ ਇਹ ਵੀ ਦੱਸ ਦਈਏ ਬਾਈ ਦੀ ਘਰੇ ਰੱਖੀ ਹੋਈ ਆ, ਕੋਈ ਬਾਈ ਵਪਾਰ ਦਾ ਕੰਮ ਨਹੀਂ ਕਰਦਾਗਾ। ਤੇ ਕਈ ਵਾਰੀ ਹੁੰਦਾ ਵੀ ਬਾਈ ਕਹਿੰਦੀ ਲਿਆ ਕੇ ਤੇ ਵੇਚਦੇ, ਵਪਾਰ ਦਾ ਕੰਮ ਕਰਦੇ ਆ ਕਿ। ਤੇਰਾਂ ਦਿਨ ਦੱਸਿਆ ਰਹਿੰਦੇ ਹਨਾ ਬਾਈ।
ਹਾਂਜੀ ਹਾਂਜੀ, ਤੇਰਾਂ ਦਿਨ ਰਹਿੰਦੇ।
ਠੀਕ ਹੈ। ਤੇ ਆਪਾਂ ਮੁੱਲ ਇਹਦਾ ਦੱਸ ਦਈਏ ਕੀ ਮੁੱਲ ਕਰਨਾ ਆਪਾਂ?
ਹਾਂਜੀ, ਮੁੱਲ ਇਹਦਾ ਇੱਕ ਸੱਤਰ ਆ ਬਾਈ।
ਇੱਕ ਸੱਤਰ ਹੈਗਾ, ਠੀਕ ਹੈ। ਤੇ ਕੋਈ ਛੋਟ ਛੱਪਾ ਹਲਕਾ ਫੁਲਕਾ ਜਿਹਾ ਹੋ ਜੂਗਾ, ਮਾਨ ਤਾਂ ਹੋ ਜੂਗਾ ਨਾ।
ਹਾਂਜੀ ਹਾਂਜੀ, ਹੋ ਜਾਊਗਾ ਜੀ ਕੋਈ ਵਧੀਆ ਜੀ। ਹਾਂਜੀ ਹਾਂਜੀ
ਤੇ ਦੋਸਤੋ ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵੀ ਚੱਲ ਰਿਹਾ ਹੈਗਾ, ਉੱਥੋਂ ਵੀ ਚੱਕ ਲਿਓ। ਚੀਦਾ ਬਾਈ ਦਾ ਪਿੰਡ ਹੈਗਾ। ਬਾਈ ਆਪਣੇ ਪਿੰਡ ਆ ਗਿਆ ਨੇੜੇ ਸੁਖਾਨੰਦ ਆ ਗਿਆ ਇੱਕ ਤਾਂ ਨਾ, ਹੋਰ ਪਿੰਡ ਕੋਈ ਬੋਲ ਗਿਆ ਆਪਾਂ।
ਹਾਂਜੀ। ਸੁਖਾਨੰਦ, ਵਾਂਦਰ, ਠੱਠੀ, ਬੰਬੀਹਾ।
ਠੀਕ ਆ, ਜਾਣੀ ਇਹ ਨੇੜੇ ਨੇੜੇ ਵਾਲੇ ਪਿੰਡ ਆ ਹਨਾ।
ਹਾਂਜੀ। ਸ਼ਹਿਰ ਆਪਣੇ ਪੈ ਜਾਂਦਾ ਜਿਵੇਂ ਭਗਤਾ।
ਸ਼ਹਿਰ ਭਗਤਾ ਪੈ ਜਾਂਦਾ ਆਪਾਂ ਨੂੰ।
ਹਾਂਜੀ, ਇਧਰੋਂ ਬਰਗਾੜੀ ਹੈ ਦਸ ਕੁ ਕਿਲੋਮੀਟਰ ਦੂਰ।
ਠੀਕ ਹੈ, ਬਰਗਾੜੀ ਦਸ ਕਿਲੋਮੀਟਰ ਦੂਰ ਹੈ।
ਹਾਂਜੀ, ਭਗਤਾ ਵੀ।
ਠੀਕ ਹੈ, ਠੀਕ ਹੈ।
ਜੇ ਆਪਾਂ ਨੂੰ ਸੁਖਣਾ ਤੋਂ ਆਪਾਂ ਦੱਸਦਾ ਸੁਖਣਾ ਤੋਂ ਜੇ ਆਪਾਂ ਆਵਾਂਗੇ ਖੱਬੇ ਹੱਥ ਫਿਰਨੀ ਮੁੜ ਕੇ ਆ।
ਹਾਂਜੀ ਹਾਂਜੀ।
ਤੇ ਜੇ ਆਪਾਂ ਦੂਜੇ ਪਾਸੇ ਆ ਗਿਆ ਠੱਠੀ ਆ ਗਿਆ ਆਪਣੇ।
ਹਾਂਜੀ, ਰੋਡ ਤੇ ਹੀ ਆ ਬਸ ਘਰ।
ਠੀਕ ਹੈ, ਜੇ ਠੱਠੋਂ ਆਵਾਂਗੇ ਫਿਰ ਕਿਹੜੇ ਪਾਸੇ ਮੁੜਨਾ ਪੈਂਦਾ ਆਪਾਂ ਨੂੰ?
ਰੋਡ ਰੋਡ ਹੀ ਹੋਣਾ ਜੀ ਇੱਧਰ ਬਸ ਠੱਠੀ ਵੱਲੋਂ।
ਬਸ ਫਿਰਨੀ ਆਹ ਨਹੀਂ ਫਿਰਨੀ ਫਿਰਨੀ।
ਫਿਰਨੀ ਤੇ ਘਰ ਆ, ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ ਦੋਸਤੋ, ਫਿਰਨੀ ਤੇ ਘਰ ਆ ਬਾਈਆਂ ਦਾ।
ਹਾਂਜੀ ਹਾਂਜੀ।
ਤੇ ਬਾਕੀ ਬਾਈਆਂ ਦੇ ਬਾਹਰ 'ਚ ਤੁਹਾਨੂੰ ਪਾਇੜਕਾ ਲੱਗ ਜੂ ਮਸ਼ੀਨ ਵੀ।
ਬਾਕੀ ਇਹ ਕੰਬਾਈਨਾਂ ਆਪਣੇ ਕੋਲ।
ਹਾਂ, ਮਸ਼ੀਨਾਂ ਖੜੀਆਂ ਹਨਾ, ਕੰਮ ਚੱਲੀ ਜਾਂਦਾ ਹੁਣ ਮਸ਼ੀਨਾਂ ਦਾ।
ਹਾਂਜੀ ਹਾਂਜੀ।
ਤੇ ਕਰ ਲਿਓ ਬਾਈ ਨਾਲ ਸੰਪਰਕ ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਠੀਕ ਆ ਬਾਈ, ਓਕੇ।
ਠੀਕ ਹੈ ਜੀ, ਓਕੇ।